ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਰੋਸਟਡ Chana Burfi. ਇਹਨੂੰ Chana Burfi ਕਹਿੰਦੇ ਆ, ਬਹੁਤ ਹੀ ਬਣ ਕੇ ਸਵਾਦ ਬਣਦੀ ਹੈ। ਤੁਸੀਂ ਦੇਖਿਓ, ਇਹ ਟਰਾਈ ਜ਼ਰੂਰ ਕਰਿਓ। ਜਿੱਦਾਂ ਜਿਵੇਂ ਮੈਂ ਤੁਹਾਨੂੰ ਦੱਸਾਂਗੀ, ਤੁਸੀਂ ਜ਼ਰੂਰ ਟਰਾਈ ਕਰਿਓ। ਜੇ ਇਸੇ ਪ੍ਰੋਸੈਸ ਨਾਲ ਬਣਾਓਗੇ ਤਾਂ ਬਹੁਤ ਹੀ ਸਵਾਦ ਬਣੇਗੀ। ਇਹਦੇ ਲਈ ਮੈਂ ਕੀ ਕੀਤਾ ਸੀਗਾ, ਅੱਠ ਸੌ ਗ੍ਰਾਮ ਚਨੇ ਲੈ ਲਏ ਸੀ ਭੁੱਜੇ ਹੋਏ। ਇਹ ਈਜ਼ੀਲੀ ਅਵੇਲੇਬਲ ਤੁਹਾਨੂੰ ਹੋ ਜਾਂਦੇ ਆ ਕੋਈ ਵੀ ਨੀਅਰ ਬਾਏ ਸ਼ੋਪ ਤੋਂ। ਫਿਰ ਮੈਂ ਕੀ ਕੀਤਾ ਜੀ, ਸਕਿਨ ਰਿਮੂਵ ਕਰਨ ਲਈ ਨਾ ਮਤਲਬ ਕਾਫੀ ਪ੍ਰੋਸੈਸ <laughs> ਮਤਲਬ ਯੂਜ਼ ਕੀਤੇ ਸੀਗੇ, ਹੱਥ ਨਾਲ ਵੀ ਮਸਲ ਕੇ। ਫਿਰ ਮੈਂ ਇੱਕ ਨਾ ਕੱਪੜਾ ਲੈ ਲਿਆ ਸੀਗਾ ਵੀ ਇਹਦੇ ਨਾਲ ਵੀ ਉਤਰ ਜੇ, ਅਤੇ ਵੈਸੇ ਹੋ ਗਈ ਸੀ ਆਲਮੋਸਟ। ਜ਼ਰੂਰੀ ਨਹੀਂ ਵੀ ਤੁਸੀਂ ਸਾਰੇ ਹੀ ਕਰਨੀ ਆ ਸਕਿਨ ਰਿਮੂਵ, ਜਿੰਨੀ ਹੋ ਸਕਦੀ ਜ਼ਿਆਦਾ ਤੋਂ ਜ਼ਿਆਦਾ ਕਰ ਲਓ। ਵੈਸੇ ਚਨੇ ਮਿਲ ਜਾਂਦੇ ਆ ਬਿਨਾਂ ਸਕਿਨ ਤੋਂ ਵੀ, ਉਹ ਜ਼ਿਆਦਾ ਵਧੀਆ। ਫਿਰ ਮੈਂ ਕੀ ਕੀਤਾ ਸੀਗਾ, ਉਹਨੂੰ ਮਿਕਸੀ ਜਾਰ ਵਿੱਚ ਗ੍ਰਾਈਂਡ ਕਰ ਲਿਆ ਸੀਗਾ, ਫਾਈਨ ਪਾਊਡਰ ਬਣ ਗਿਆ ਸੀਗਾ। ਪਰ ਫਿਰ ਵੀ ਨਾ ਇੱਕ ਹੋ ਜਾਂਦਾ ਨਾ ਵੀ ਕਿਤੇ ਥੋੜ੍ਹਾ ਬਹੁਤਾ ਰਹਿ ਨਾ ਜਾਵੇ, ਇਸ ਲਈ ਮੈਂ ਉਹਨੂੰ ਕੀ ਕੀਤਾ, ਛਾਨਣੀ ਲੈ ਕੇ ਨਾ, ਜਿਵੇਂ ਆਟਾ ਆਟਾ ਛਾਣਦੇ ਆਪਾਂ ਆਪਣਾ, ਅਤੇ ਉਹਨੂੰ ਇੱਕ ਛੰਨੀ ਲੈ ਕੇ ਉਹਨੂੰ ਅਸੀਂ ਛਾਣ ਲਿਆ ਸੀਗਾ। ਅਤੇ ਉਹਦੇ ਨਾਲ ਮਤਲਬ ਮਤਲਬ ਇੱਕ ਹੋ ਜਾਂਦਾ ਵੀ ਹਾਂ ਹੁਣ ਸਾਡਾ ਪਾਊਡਰ ਸਹੀ ਹੈ। ਫਿਰ ਮੈਂ ਕੀ ਕੀਤਾ, ਡਰਾਈ ਫਰੂਟ ਲੈ ਲਏ ਸੀ, ਕਾਜੂ ਥੋੜ੍ਹੇ ਥੋੜ੍ਹੇ, ਬਦਾਮ ਅਤੇ ਥੋੜ੍ਹੇ ਅਖਰੋਟ। ਤੁਸੀਂ ਵੀ ਕੋਈ ਵੀ ਡਰਾਈ ਫਰੂਟ ਲੈ ਸਕਦੇ ਆ। ਮੈਂ ਫਿਰ ਚੀਨੀ ਲੈ ਲਈ ਸੀ, ਚਾਰ ਸੌ ਗ੍ਰਾਮ ਚੀਨੀ ਲਈ ਸੀ, ਉਹਨੂੰ ਵੀ ਪਾਊਡਰ ਬਣਾ ਲਿਆ ਸੀਗਾ, ਫਾਈਨ ਪਾਊਡਰ ਬਣਾ ਲਿਆ ਸੀਗਾ। ਸੋ ਮੈਂ ਆਪਣਾ ਸਮਾਨ ਨਾ ਪਹਿਲਾਂ ਹੀ ਰੈਡੀ ਕਰ ਲਿਆ ਸੀਗਾ। ਹੁਣ ਮੈਂ ਇੱਧਰ ਆ ਗਈ ਕੜਾਹੀ ਵੱਲ। ਕੜਾਹੀ 'ਚ ਮੈਂ ਦੋ ਤੋਂ ਤਿੰਨ ਚਮਚ, ਤੁਸੀਂ ਘਿਓ ਲੈ ਸਕਦੇ ਹੋ, ਮੈਂ ਦੋ ਤੋਂ ਤਿੰਨ ਚਮਚ ਘਿਓ ਲਏ ਸੀਗੇ ਦੇਸੀ ਘਿਓ ਦੇ, ਠੀਕ ਹੈ। ਉਸ ਤੋਂ ਬਾਅਦ ਕੀ ਕਰ, ਇਹਨੂੰ ਅਸੀਂ ਇਸ ਲਈ ਲੈ ਰਹੇ ਹਾਂ ਵੀ ਅਸੀਂ ਹੁਣ ਜਿਹੜਾ ਵੈਸੇ ਤਾਂ ਚਨੇ ਰੋਸਟਿਡ ਸੀਗੇ, ਫਿਰ ਆਪਾਂ ਦੁਬਾਰਾ ਤੋਂ ਉਹਨੂੰ ਕਰ ਲਾਂਗੇ, ਰੋਸਟ ਕਰ ਲਵਾਂਗੇ ਚੰਗੀ ਤਰ੍ਹਾਂ, ਉਹਦਾ ਹੋਰ ਵੀ ਇੱਕ ਟੇਸਟ ਵੱਖਰਾ ਆਉਂਦਾ, ਬਹੁਤ ਹੀ ਅੱਛਾ ਟੇਸਟ ਆਉਂਦਾ। ਅਤੇ ਮੈਂ ਕੀ ਕੀਤਾ, ਚਨੇ ਵਾਲੇ ਪਾਊਡਰ ਨੂੰ ਮਤਲਬ ਉਹਨੂੰ ਚੰਗੀ ਤਰ੍ਹਾਂ ਮੈਂ ਰੋਸਟ ਕਰ ਲਿਆ ਸੀਗਾ, ਮਤਲਬ ਦੋ ਤਿੰਨ ਮਿੰਟ ਲਈ, ਅਤੇ ਦੋ ਕੁ ਮਿੰਟ ਲੱਗਦੇ ਇਹਨੂੰ ਬਸ ਰੋਸਟ ਕਰਨ ਲਈ। ਤੁਸੀਂ ਦੇਖੋਗੇ ਸਾਰੀ ਬਰਫੀ ਬੜੀ ਜਲਦੀ ਬਣ ਕੇ ਤਿਆਰ ਹੋ ਜਾਂਦੀ, ਬਹੁਤ ਘੱਟ ਇੰਗਰੀਡੀਐਂਟਸ ਦੇ ਵਿੱਚ। ਇਹ ਨਹੀਂ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਘਿਓ ਜਿਵੇਂ ਅਸੀਂ ਪਾਉਂਦੇ, ਇਹਦੇ 'ਚ ਕੋਈ ਇੰਨਾ ਜ਼ਿਆਦਾ ਘਿਓ ਪਾਉਣ ਦੀ ਵੀ ਲੋੜ ਨਹੀਂ। ਤੁਸੀਂ ਦੇਖਿਆ ਹੋਣਾ ਦੋ ਜਾਂ ਤਿੰਨ ਚਮਚ ਹੀ ਪਾਏ। ਅਤੇ ਇਸ ਹੁਣ ਮੈਂ ਕੀ ਕਰ ਲਿਆ ਸੀਗਾ, ਚਨੇ ਦੇ ਪਾਊਡਰ ਨੂੰ ਜਿਹੜਾ ਮੈਂ ਰੋਸਟ ਕਰ ਲਿਆ ਸੀਗਾ ਚੰਗੀ ਤਰ੍ਹਾਂ। ਉਸ ਤੋਂ ਬਾਅਦ ਮੈਂ ਡਰਾਈ ਫਰੂਟ ਵਾਲਾ ਜਿਹੜਾ ਅਸੀਂ ਮਿਕਸਚਰ ਤਿਆਰ ਕੀਤਾ ਸੀਗਾ, ਮੈਂ ਗ੍ਰਾਈਂਡ ਕਰਕੇ ਉਹ ਵੀ ਸਾਰਾ ਇਹਦੇ ਵਿੱਚ ਪਾ ਦਿੱਤਾ ਸੀਗਾ। ਪਾਉਣ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਇਹਨੂੰ ਮਿਲਾ ਲੈਣਾ ਤਾਂ ਜੋ ਸਾਰੇ ਮਤਲਬ ਪਾਊਡਰ ਵਿੱਚ ਇਹ ਮਿਕਸ ਹੋ ਜਾਵੇ, ਫਿਰ ਇਹਦਾ ਮਤਲਬ ਹਰ ਇੱਕ ਪੀਸ ਵਿੱਚ ਸਵਾਦ ਵੱਖਰਾ ਆਵੇ ਡਰਾਈ ਫਰੂਟ ਦਾ। ਫਿਰ ਮੈਂ ਕੀ ਕੀਤਾ ਸੀਗਾ, ਜਿਹੜਾ ਸ਼ੂਗਰ ਪਾਊਡਰ ਮਤਲਬ ਗ੍ਰਾਈਂਡ ਕੀਤਾ ਸੀ ਸ਼ੂਗਰ ਨੂੰ, ਉਹ ਵੀ ਮੈਂ ਪਾ ਲਈ ਸੀਗੀ ਇਸ ਟੇਸਟ ਦੇ ਉੱਤੇ। ਫਿਰ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਸੋ ਇਹਦੇ ਵਿੱਚ ਜ਼ਿਆਦਾ ਕੰਮ ਹੁਣ ਮੇਨ ਹੈਗਾ ਵਾ ਮਿਲਕ ਦਾ, ਕਿਉਂਕਿ ਆਪਾਂ ਹੁਣ ਦੇਖੋ ਬਾਈਂਡਿੰਗ ਲਈ ਘਿਓ ਤਾਂ ਆਪਾਂ ਬਹੁਤ ਥੋੜ੍ਹਾ ਲਿਆ ਸੀ, ਉਹਦੇ ਨਾਲ ਤਾਂ ਆਪਾਂ ਸਿਰਫ ਰੋਸਟ ਹੀ ਕਰ ਪਾਏ। ਹੁਣ ਆਪਾਂ ਬਾਈਂਡਿੰਗ ਲਈ ਦੁੱਧ ਯੂਜ਼ ਕੀਤਾ। ਮੈਂ ਇੱਥੇ ਦੁੱਧ ਇੱਕ ਕਿੱਲੋ ਯੂਜ਼ ਕੀਤਾ, ਇੱਕ ਲੀਟਰ ਹੀ ਯੂਜ਼ ਕੀਤਾ।
ਮਤਲਬ ਤੁਸੀਂ ਦੇਖ ਲਿਓ ਹੈ ਨਾ, ਹੌਲੀ ਹੌਲੀ ਪਾਉਣਾ ਦੁੱਧ ਨੂੰ, ਆਪਾਂ ਇੱਕਦਮ ਸਾਰਾ ਇਕੱਠਾ ਨਹੀਂ ਪਾਉਣਾ, ਆਪਾਂ ਮਿਕਸ ਕਰ ਕਰ ਵੇਖਣਾ ਵੀ ਕਿੱਥੇ ਜ਼ਰੂਰਤ ਪੈਂਦੀ ਸਾਨੂੰ ਦੁੱਧ ਦੁੱਧ ਦੀ। ਦੇਖੋ ਐਵੇਂ ਦਾ ਜਦੋਂ ਸਾਨੂੰ ਮਿਕਸਚਰ ਤਿਆਰ ਮਿਲ ਜਾਵੇ ਤਾਂ ਮਤਲਬ ਇਹ ਸੈੱਟ ਹੋ ਜਾਵੇ, ਜਦੋਂ ਅਸੀਂ ਜਾਂ ਟਰੇ, ਪਲੇਟ, ਥਾਲੀ ਕਿਸੇ ਪਾਈਏ ਅਤੇ ਸੈੱਟ ਹੋ ਜਾਵੇ, ਬਸ ਐਵੇਂ ਦਾ ਮਿਕਸਚਰ ਸਾਨੂੰ ਤਿਆਰ ਚਾਹੀਦਾ। ਇਹ ਮੈਨੂੰ ਲੱਗਦਾ ਪੰਜ ਛੇ ਮਿੰਟ ਦਾ ਪ੍ਰੋਸੈਸ ਸੀਗਾ ਸਾਰਾ, ਮੈਂ ਕਰਕੇ ਤਿਆਰ ਕਰ ਲਿਆ ਸੀਗਾ। ਫਿਰ ਮੈਂ ਗਰੀਸ ਕਰ ਲਈ, ਮੈਂ ਪਰਾਤ 'ਚ ਵੀ ਪਾਇਆ ਸੀਗਾ, ਉਹਦੇ 'ਚ ਪਾ ਲਿਆ, ਮਤਲਬ ਕੋਈ ਭਾਵੇਂ ਤੁਹਾਡੇ ਕੋਲ ਟਰੇ ਹੈ ਜਾਂ ਥਾਲੀ ਹੈ, ਉਹਨੂੰ ਗਰੀਸ ਕਰਕੇ ਚੰਗੀ ਤਰ੍ਹਾਂ ਪਾ ਪਾ ਲਿਆ ਸਾਰਾ ਮਿਕਸਚਰ ਇੱਧਰ, ਬਾਅਦ ਵਿੱਚ ਉਹਨੂੰ ਸੈੱਟ ਕਰ ਲਿਆ, ਫਲੈਟ ਕਰ ਲਿਆ ਚੰਗੀ ਤਰ੍ਹਾਂ। ਫਿਰ ਉਸ ਤੋਂ ਬਾਅਦ ਆਪਾਂ ਕੀ ਕਰਦੇ, ਥੋੜ੍ਹੇ ਉੱਪਰੋਂ ਡੈਕੋਰੇਸ਼ਨ ਲਈ ਵੀ ਥੋੜ੍ਹੇ ਮੈਂ ਨਾ ਬਦਾਮ ਯੂਜ਼ ਕੀਤੇ ਸੀਗੇ। ਤੁਸੀਂ ਕੋਈ ਪਿਸਤਾ ਹੈਗਾ, ਪਿਸਤਾ ਵੀ ਤੁਸੀਂ ਉਹਨੂੰ ਚੰਗੀ ਤਰ੍ਹਾਂ ਕੱਟ ਕਰਕੇ ਨਾ ਥੋੜ੍ਹੇ ਥੋੜ੍ਹੇ ਪੀਸਿਸ 'ਚ, ਜਾਂ ਤੁਸੀਂ ਫੁੱਲ ਵੀ ਲਗਾ ਸਕਦੇ ਹੋ, ਪੂਰਾ ਪੀਸ ਵੀ ਲਗਾ ਸਕਦੇ ਹੋ। ਕਿੰਨਾ ਸੋਹਣਾ ਲੱਗਾ। ਤਿੰਨ ਘੰਟੇ ਦੀ ਰੈਸਟ ਕਰਵਾਤੀ ਸੀਗੀ। ਬਾਅਦ ਵਿੱਚ ਦੇਖੋ ਮੈਂ ਇਹਨੂੰ ਐਵੇਂ ਕੱਟ ਕਰਕੇ ਪੀਸ ਬਣਾ ਲਏ ਸੀਗੇ। ਮੈਨੂੰ ਐਕਚੁਅਲੀ ਮਤਲਬ ਕਈ ਇਹਦੀਆਂ ਪਿੰਨੀਆਂ ਗੋਲ ਗੋਲ ਵੀ ਹੈ ਨਾ ਵੱਟ ਲੈਂਦੇ, ਬਣਾ ਲੈਂਦੇ ਅਤੇ ਬਟ ਮਤਲਬ ਮੈਨੂੰ ਇਹਦਾ ਪੀਸ ਖਾਣ ਵਿੱਚ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਜਦੋਂ ਅਸੀਂ ਨਾ, ਮੈਨੂੰ ਸਿੰਧੀ ਵਾਲੀ ਮਠਿਆਈ ਬਹੁਤ ਪਸੰਦ ਹੈ, ਸਿੰਧੀ ਮਤਲਬ ਚਨਾ ਬਰਫੀ ਹੈ ਨਾ, ਅਤੇ ਉਹ ਐਕਚੁਅਲੀ ਮੈਨੂੰ ਉਹ ਜਦੋਂ ਮੈਂ ਖਾਧੀ ਸੀ ਪਹਿਲੀ ਵਾਰੀ, ਮੈਨੂੰ ਬੜਾ ਵਧੀਆ ਲੱਗਾ। ਮੈਂ ਕਿਹਾ ਕਿਉਂ ਨਾ ਆਪਾਂ ਨਾ, ਉੱਥੇ ਬਹੁਤ ਮਹਿੰਗੀ ਸੀਗੀ, ਅਤੇ ਮੈਂ ਕਿਹਾ ਕਿਉਂ ਨਾ ਅਸੀਂ ਇਹਨੂੰ ਘਰੇ ਬਣਾ ਕੇ ਤਿਆਰ ਕਰ ਲਈਏ। ਸੋ ਮੈਂ ਇੱਕ ਵਾਰੀ ਪਹਿਲਾਂ ਵੀ ਟਰਾਈ ਕੀਤੀ ਸੀ, ਫਿਰ ਮੈਂ ਦੂਸਰੀ ਵਾਰ ਬਣਾਈ ਜਦੋਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਅਤੇ ਚਨਾ ਬਰਫੀ ਬਣ ਕੇ ਬਹੁਤ ਹੀ ਜਲਦੀ ਤਿਆਰ ਹੋ ਗਈ ਅਤੇ ਬਹੁਤ ਸਵਾਦ ਵੀ ਸੀਗੀ। Thank you, ਤੁਸੀਂ ਵੀ ਜ਼ਰੂਰ ਬਣਾਇਓ।